ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਗੁਰੂ ਨਾਨਕ ਦੇਵ ਜੀ ਜਦੋਂ ਪੂਰਬ ਦੀ ਉਦਾਸੀ ਵੇਲੇ ਬਿਸ਼ੰਬਰਪੁਰ ਪਹੁੰਚੇ, ਜਿਸ ਨੂੰ ਅੱਜ ਕੱਲ੍ਹ ਪਟਨਾ ਸ਼ਹਿਰ ਕਹਿੰਦੇ ਹਨ, ਉੱਥੇ ਜੰਗਲ ਵਿੱਚ ਇੱਕ ਰੁੱਖ ਹੇਠਾਂ ਬੈਠ ਗਏ। ਮਰਦਾਨਾ ਵੀ ਨਾਲ ਹੀ ਸੀ। ਗੁਰੂ ਜੀ ਨੇ ਕਿਹਾ, ਮਰਦਾਨਿਆ, ਸ਼ਹਿਰ ਜਾ ਕੇ ਕੁਝ ਖਾਣ ਪੀਣ ਦੀਆਂ ਵਸਤਾਂ ਲੈ ਆ। ਮਰਦਾਨਾ ਕਹਿਣ ਲੱਗਾ ਕਿ ਗੁਰੂ ਜੀ, ਸਾਡੇ ਪਾਸ ਕੋਈ ਪੈਸਾ ਨਹੀਂ ਹੈ। ਉਸ ਵੇਲੇ ਗੁਰੂ ਜੀ ਨੇ ਆਪਣੇ ਚਰਨਾਂ ਨਾਲ ਧਰਤੀ ਵਿੱਚੋਂ ਇੱਕ ਲਾਲ ਕੱਢਿਆ ਤੇ ਮਰਦਾਨੇ ਨੂੰ ਦਿੱਤਾ ਤੇ ਕਿਹਾ ਕਿ ਇਹ ਕੀਮਤੀ ਲਾਲ ਹੈ, ਇਸ ਨੂੰ ਵੇਚ ਕੇ ਖਾਣ ਪੀਣ ਦੀਆਂ ਵਸਤਾਂ ਲੈ ਆਓ। ਪਰ ਹੈਰਾਨੀ ਵਾਲੀ ਗੱਲ ਇਹ ਹੋਈ ਕਿ ਮਰਦਾਨਾ ਜੀ ਸ਼ਹਿਰ ਨੂੰ ਚੱਲ ਪਏ, ਇੱਕ ਮਿਠਾਈ ਦੀ ਦੁਕਾਨ ਤੇ ਗਏ, ਉਸ ਨੂੰ ਲਾਲ ਵਿਖਾਇਆ। ਉਹ ਦੁਕਾਨਦਾਰ ਕਹਿਣ ਲੱਗਾ, ਇਸ ਪੱਥਰ ਦਾ ਮੈਂ ਕੀ ਕਰਾਂ, ਇਸ ਬਦਲੇ ਥੋੜ੍ਹੀ ਜਿਹੀ ਮਿਠਾਈ ਲੈਣੀ ਹੈ ਤਾਂ ਲੈ ਜਾ। ਫਿਰ ਮਰਦਾਨਾ ਜੀ ਇੱਕ ਸਬਜ਼ੀ ਵਾਲੀ ਦੁਕਾਨ ਤੇ ਗਏ। ਉੱਥੇ ਵੀ ਕਿਸੇ ਨੇ ਉਸ ਲਾਲ ਦੀ ਕੀਮਤ ਨਹੀਂ ਪਾਈ, ਉਸ ਦੇ ਬਦਲੇ ਇੱਕ ਅੱਧ ਮੂਲੀ ਹੀ ਦੇਣੀ ਚਾਹੀ। ਇਸ ਤਰ੍ਹਾਂ ਮਰਦਾਨਾ ਨਿਰਾਸ਼ ਹੋ ਕੇ ਲਾਲ ਵਾਪਸ ਲੈ ਕੇ ਗੁਰੂ ਜੀ ਪਾਸ ਮੁੜ ਆਇਆ ਤੇ ਸਾਰੀ ਵਾਰਤਾ ਗੁਰੂ ਜੀ ਨੂੰ ਦੱਸ ਦਿੱਤੀ। ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਭਾਈ, ਤੂੰ ਕਿਸੇ ਜੌਹਰੀ ਦੀ ਦੁਕਾਨ ਤੇ ਕਿਉਂ ਨਹੀਂ ਗਿਆ? ਕਿਉਂਕਿ ਲਾਲ ਦੀ ਕੀਮਤ ਤਾਂ ਕੇਵਲ ਜੌਹਰੀ ਹੀ ਪਾ ਸਕਦਾ ਹੈ। ਇੱਥੇ ਇੱਕ ਵੱਡਾ ਸਰਾਫ ਸਾਲਸ ਰਾਏ ਹੈ, ਉਸ ਕੋਲ ਜਾਓ। ਮਰਦਾਨਾ ਜੀ ਫੇਰ ਸ਼ਹਿਰ ਗਏ। ਸਾਲਸ ਰਾਏ ਦੀ ਦੁਕਾਨ ਲੱਭੀ ਤੇ ਉੱਥੇ ਜਾ ਕੇ ਆਵਾਜ਼ ਦਿੱਤੀ। ਅੰਦਰੋਂ ਜੌਹਰੀ ਨੇ ਆਪਣਾ ਨੌਕਰ ਬਾਹਰ ਭੇਜਿਆ। ਉਸਨੇ ਪੁੱਛਿਆ ਕਿ ਕੀ ਕੰਮ ਹੈ? ਮਰਦਾਨਾ ਜੀ ਨੇ ਕਿਹਾ ਕਿ ਮੇਰੇ ਕੋਲ ਇੱਕ ਲਾਲ ਹੈ, ਮੈਂ ਉਸ ਨੂੰ ਵੇਚਣਾ ਹੈ। ਨੌਕਰ ਨੇ ਮਰਦਾਨੇ ਨੂੰ ਅੰਦਰ ਆਉਣ ਲਈ ਕਿਹਾ। ਮਰਦਾਨਾ ਜੀ ਨੇ ਸਾਲਸ ਰਾਏ ਜੌਹਰੀ ਨੂੰ ਲਾਲ ਵਿਖਾਇਆ। ਲਾਲ ਵੇਖ ਕੇ ਜੌਹਰੀ ਦੰਗ ਰਹਿ ਗਿਆ। ਇਹ ਇੱਕ ਬੇਸ਼ਕੀਮਤੀ ਲਾਲ ਸੀ। ਸਾਲਸ ਰਾਏ ਨੇ ਲਾਲ ਵੇਖ ਕੇ ਸੌ ਰੁਪਏ ਮਰਦਾਨਾ ਜੀ ਨੂੰ ਦਿੱਤੇ ਤੇ ਕਿਹਾ ਕਿ ਇਸ ਲਾਲ ਦੀ ਇਹ ਕੀਮਤ ਨਹੀਂ ਹੈ, ਮੈਂ ਕੀਮਤ ਨਹੀਂ ਦੇ ਸਕਦਾ ਇਸ ਦੀ। ਇਹ ਸੌ ਰੁਪਇਆ ਤਾਂ ਕੇਵਲ ਇਸ ਦੀ ਦਰਸ਼ਨੀ ਭੇਟਾ ਹੈ। ਤੁਸੀਂ ਇਹ ਲਾਲ ਕਿੱਥੋਂ ਲਿਆਏ ਹੋ? ਮਰਦਾਨੇ ਨੇ ਦੱਸਿਆ ਕਿ ਮੇਰੇ ਗੁਰੂ ਗੁਰੂ ਨਾਨਕ ਦੇਵ ਜੀ ਬਾਹਰ ਜੰਗਲ ਵਿੱਚ ਬੈਠੇ ਹਨ, ਉਹਨਾਂ ਨੇ ਮੈਨੂੰ ਇਹ ਲਾਲ ਦਿੱਤਾ ਹੈ। ਜੌਹਰੀ ਸੋਚ ਰਿਹਾ ਸੀ ਕਿ ਮੇਰੀ ਇੰਨੀ ਉਮਰ ਹੋ ਗਈ, ਮੈਂ ਐਸਾ ਕੀਮਤੀ ਲਾਲ ਅੱਜ ਤੱਕ ਨਹੀਂ ਵੇਖਿਆ। ਚਲੋ ਇਸ ਲਾਲ ਦੇ ਮਾਲਕ ਦੇ ਦਰਸ਼ਨ ਤਾਂ ਜ਼ਰੂਰ ਕਰਨੇ ਚਾਹੀਦੇ ਹਨ। ਜੌਹਰੀ ਨੇ ਆਪਣੇ ਨੌਕਰ, ਜਿਸ ਦਾ ਨਾਂ ਅਧਰਕਾ ਸੀ, ਉਸ ਨੂੰ ਨਾਲ ਲਿਆ। ਕੁਝ ਮੇਵੇ, ਮਿਠਾਈ ਤੇ ਫਲ ਲਏ ਤੇ ਕੁਝ ਸੋਨੇ ਦੀਆਂ ਅਸ਼ਰਫੀਆਂ ਵੀ ਲਈਆਂ ਤੇ ਪਿਆਰ ਤੇ ਸ਼ਰਧਾ ਨਾਲ ਚੱਲ ਪਿਆ ਗੁਰੂ ਨਾਨਕ ਦੇਵ ਜੀ ਦੇ ਦਰਸ਼ਨਾਂ ਨੂੰ। ਉੱਧਰ ਜੰਗਲ ਵਿੱਚ ਉਧਰ ਜੰਗਲ ਵਿੱਚ ਸੱਚੇ ਪਾਤਸ਼ਾਹ ਧੰਨ ਗੁਰੂ ਨਾਨਕ ਦੇਵ ਜੀ ਰੁੱਖ ਹੇਠ ਬੈਠੇ ਸਨ। ਜੌਹਰੀ ਨੇ ਸਾਰੀਆਂ ਵਸਤਾਂ ਗੁਰੂ ਜੀ ਦੇ ਚਰਨਾਂ ਵਿੱਚ ਰੱਖੀਆਂ ਤੇ ਮੱਥਾ ਟੇਕਿਆ। ਜੌਹਰੀ ਬੋਲਿਆ, ਜੀ ਮੈਂ ਧੰਨ ਹੋ ਗਿਆ, ਵਿਸਮਾਤ ਦੀ ਅਵਸਥਾ ਬਣ ਗਈ ਹੈ, ਐਸਾ ਆਨੰਦ ਕਦੇ ਨਹੀਂ ਆਇਆ। ਆਪ ਕਿਰਪਾ ਕਰੋ ਤੇ ਦੱਸੋ ਆਪ ਜੀ ਕੌਣ ਹੋ ਤੇ ਕਿੱਥੋਂ ਆਏ ਹੋ? ਗੁਰੂ ਜੀ ਨੇ ਦੱਸਿਆ ਕਿ ਸਾਡਾ ਨਾਉ ਨਾਨਕ ਹੈ, ਮੈਂ ਨਿਰੰਕਾਰ ਦੇ ਹੁਕਮ ਵਿੱਚ ਨਿਰੰਕਾਰ ਦੇ ਦੇਸ਼ ਤੋਂ ਆਇਆ ਹਾਂ। ਸਾਲਸ ਰਾਏ ਦਾ ਨੌਕਰ ਅਧਰਕਾ ਵੀ ਕੋਲ ਹੀ ਬੈਠਾ ਸੀ। ਜਦੋਂ ਸਾਲਸ ਰਾਏ ਨੇ ਹੱਥ ਜੋੜ ਕੇ ਗੁਰੂ ਜੀ ਪਾਸੋਂ ਸਿੱਖੀ ਤੇ ਨਾਮ ਦੀ ਦਾਤ ਮੰਗੀ ਤਾਂ ਉਸ ਵੇਲੇ ਗੁਰੂ ਜੀ ਨੇ ਜੌਹਰੀ ਨੂੰ ਕਿਹਾ ਕਿ ਇਹ ਜੋ ਅਧਰਕਾ ਤੇਰਾ ਨੌਕਰ ਹੈ, ਇਹ ਪਿਛਲੇ ਜਨਮਾਂ ਦਾ ਸਾਧੂ ਹੈ, ਤੂੰ ਇਸ ਦੇ ਚਰਨਾਂ ਤੇ ਮੱਥਾ ਟੇਕ ਦੇ, ਤੇਰੀ ਗਤੀ ਹੋ ਜਾਏਗੀ। ਸਾਲਸ ਰਾਏ ਨੇ ਝੱਟ ਉਸੇ ਵੇਲੇ ਅਧਰਕੇ ਦੇ ਚਰਨਾਂ ਤੇ ਮੱਥਾ ਟੇਕ ਦਿੱਤਾ। ਗੁਰੂ ਜੀ ਬਹੁਤ ਖੁਸ਼ ਹੋਏ। ਸਾਲਸ ਰਾਏ ਦੇ ਬਜਰ ਕਪਾਟ ਖੁੱਲ੍ਹ ਗਏ। ਗੁਰੂ ਜੀ ਨੇ ਦੋਹਾਂ ਨੂੰ ਸਿੱਖੀ ਦਿੱਤੀ, ਨਾਮਦਾਨ ਦਿੱਤਾ ਤੇ ਨਿਹਾਲ ਕੀਤਾ। ਸਾਲਸ ਰਾਏ ਨੂੰ ਹੁਕਮ ਕੀਤਾ ਕਿ ਤੂੰ ਆਪਣੀ ਹਵੇਲੀ ਵਿੱਚ ਰਹਿ ਕੇ ਸਿੱਖੀ ਦਾ ਪ੍ਰਚਾਰ ਕਰਨਾ ਹੈ, ਉੱਥੇ ਧਰਮਸ਼ਾਲਾ ਬਣਾਉਣੀ ਹੈ। ਸੰਗਤ ਜੀ, ਸਾਲਸ ਰਾਏ ਜੀ ਦੀ ਉਹ ਪਵਿੱਤਰ ਹਵੇਲੀ ਜਿੱਥੇ ਅੱਜ ਸਾਡਾ ਜੋ ਦੂਜਾ ਤਖਤ ਤਖਤ ਸ੍ਰੀ ਹਰਿਮੰਦਰ ਸਾਹਿਬ ਪਟਨਾ ਸਾਹਿਬ ਹੈ, ਉਸ ਪਾਵਨ ਹਵੇਲੀ ਵਿੱਚ ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ ਨੇ ਨਿਵਾਸ ਕੀਤਾ ਸੀ। ਇੱਥੇ ਹੀ ਦਸਵੇਂ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਜੀ ਦਾ ਪ੍ਰਕਾਸ਼ ਹੋਇਆ। ਅਸੀਂ ਉਸ ਹਵੇਲੀ ਨੂੰ ਅੱਜ ਬਹੁਤ ਸ਼ਰਧਾ ਤੇ ਭਾਵਨਾ ਨਾਲ ਉੱਥੇ ਨਤਮਸਤਕ ਹੁੰਦੇ ਹਾਂ। ਉਸ ਹਵੇਲੀ ਨੂੰ ਭਾਗ ਲੱਗੇ ਸੀ। ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।